ਕਰਤ ਦਿਵਾਜਾ ਮਾਨ ਨਹੀਂ ਰਾਜਾ, ਕੋ ਹਰ ਸਮਾਨ ਨਹੀਂ ਰਾਜਾ। ਜ਼ਿੰਦਗੀ 'ਚ ਭਿੱਟਣਾ ਕੀ ਮਿਲੇਗਾ, ਕੌਣ ਦੇ ਦੇਗਾ ਸਾਨੂੰ? ਓਟ ਗੋਬਿੰਦ ਗੋਪਾਲ ਰਾਏ। ਗੋਬਿੰਦ ਮਤਲਬ ਸੋਮੇ ਚ ਸਮਾ ਜਾਂਦਾ ਹੈ। ਇਹਨੂੰ ਮੰਨਣ ਦਾ ਯਤਨ ਕਰ। ਇਸ ਰੋਸ਼ਨੀ ਹੁਣ ਪਤਾ ਕਿ ਜੀ ਮੇਰੇ ਤੇ ਹੱਥਾਂ 'ਚ ਨਹੀਂ ਆਉਂਦੀ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ ਕਰ ਵਿੱਚ ਜੋਤ ਮਿਲਦੀ ਹੈ, ਸਫ਼ਰ ਦੀ ਸੰਪੂਰਨਤਾ ਹੁੰਦੀ ਹੈ। ਉਦੋਂ ਮੇਰਾ ਖਸਮ ਬਾਂਹ ਫੜ ਕੇ ਨਾ ਜੋ ਆਪਣੇ ਜੋਰਾਵਰ ਸਿੰਘ ਫਤਿਹ ਸਿੰਘ ਵੇਖਣਾ ਚਾਹੁੰਦਾ। ਮੇਰੇ ਸਾਹਮਣੇ ਜਦੋਂ ਵੀਰ ਖੜੇ ਹੋ ਜਾਂਦੇ ਨੇ ਤੇ ਮੈਨੂੰ ਐਂ ਲੱਗਦਾ ਵੀ ਇਹਨਾਂ ਮਤਲਬ ਇਹ ਕਿਹਾ ਸੀ ਤੁਹਾਡੇ ਚੋਂ ਵੇਖਣੇ, ਤੇ ਤੁਸੀਂ ਕਿਤੇ ਗਲਤੀ ਨਾਲ ਅਵਗਿਆ ਜਾਂ ਮੇਰੀ ਖੁਨਾਮੀ ਕਰਕੇ ਵੀ ਮੈਂ ਸੁਣਿਆ ਨਹੀਂ ਤੁਹਾਡੇ ਤੱਕ। ਲੱਖਾਂ ਵਾਰੀ ਇਹ ਤਾਂ ਆਪਾ ਵਾਰਿਆ ਜਾਏ ਮੇਰਾ, ਹੇ ਮਾਲਕ ਜੀ ਐਸੀ ਕਿਰਪਾ। ਧੁਰ ਕਰਮ ਪਾਇਆ ਤੁਧ ਜਿਨ ਕੋ, ਕਹੈ ਨਾਨਕ ਤੈ ਸੁਖ ਹੋਆ। ਪ੍ਰੀਤ ਕੈਸੇ ਪਵਿੱਤ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦਿਖਦੇ ਨੀ ਦੋ ਜਣੇ ਕਿੱਥੇ ਗਏ ਹਰੀ?
ਬਸ।
ਦੇਖ ਕੇ ਆਇਆ ਹੈ ਨਾ ਵੀਡੀਓ।
ਜੋ ਵੀ ਮਟੀਰੀਅਲ ਪੈਣਾ, ਇਹ ਵਾਲਾ ਪੈਣਾ ਜੀ ਸਾਰੇ ਹੀ। ਇਹ ਵਾਲੀਆਂ ਸਮਾਨ ਪੈਣਾ ਵਿੱਚ ਇਹਦੇ, ਪੈਟਿੰਗ ਸਾਰੀ ਜਿਹੜੀ ਹੋਣਗੀ ਹੈ ਨਾ। ਸੇਵਾ ਚੱਲ ਰਹੀ ਹੈ ਜੀ। ਇਹ ਵੀ ਲੱਗੇ ਆ ਬੰਦੇ।
ਬਾਉਂਡਰੀ ਬਣਨੀ ਹੈ।
ਉਹ ਕਿੱਦਾਂ ਪਰਲੇ ਪਾਸੇ ਸਾਲ ਵਾਲੀ ਬਣੀ ਹੋਈ ਜਿਹੜੀ ਸਾਰੀ।
ਹਾਂ।